ਸੋ ਇੱਕ ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰਿਆ ਹੈ। ਥਾਂ ਦੀ ਖਾਤਰ ਮਾਤਾ ਦੇ ਪੁੱਤ ਤੇ ਨੌ ਨੇ ਤੇਲ ਪਾ ਕੇ ਅੱਗ ਲਗਾ ਦਿੱਤੀ। ਮਾਤਾ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਮਾਮਲੇ ਦੀ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਮੇਰੀ ਮਾਂ ਵੱਲੋਂ ਮੇਰੇ ਭਰਾ ਅਤੇ ਭਰਜਾਈ ਨੂੰ ਪਹਿਲਾਂ ਹੀ ਜਿਹੜਾ ਕੀਤਾ ਜਾ ਚੁੱਕਿਆ ਬੇਦਖਲ, ਘਰ ਵਿੱਚ ਦਾਖਲ ਹੋ ਕੇ ਮੇਰੀ ਮਾਤਾ ਦੀ ਕੀਤੀ ਬੁਰੀ ਤਰ੍ਹਾਂ ਨਾਲ ਕੁੱਟਮਾਰ, ਤੇਲ ਪਾ ਕੇ ਅੱਗ ਵੀ ਲਗਾਈ ਗਈ। ਜੀ ਹਾਂ, ਮਾਤਾ ਦੇ ਵੱਡੇ ਪੁੱਤਰ ਅਤੇ ਨੌ ਨੇ ਆਪਣੇ ਤੇ ਲਗਾਏ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ, ਕਿਹਾ ਸਾਡੀ ਥਾਂ ਹੜੱਪਣ ਦੇ ਲਈ ਛੋਟੇ ਭਰਾ ਨੇ ਖੁਦ ਹੀ ਮਾਂ ਨੂੰ ਅੱਗ ਲਗਾਈ, ਉਲਟਾ ਸਾਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ। ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਸੋ ਮੋਗਾ ਜ਼ਿਲ੍ਹੇ ਦੇ ਪਿੰਡ ਕਪੂਰੇ ਦੇ ਵਿੱਚ ਇਹ ਹਾਦਸਾ ਵਾਪਰਿਆ। ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਕੁਝ ਸਾਲ ਪਹਿਲਾਂ ਬੇਦਖਲ ਕੀਤੇ ਪੁੱਤ ਨੇ ਬੀਤੇ ਦਿਨੀ ਘਰ ਵਿੱਚ ਹਿੱਸਾ ਲੈਣ ਦੇ ਲਈ ਆਪਣੀ ਮਾਂ ਦੀ ਕੁੱਟਮਾਰ ਕੀਤੀ ਅਤੇ ਉੱਥੇ ਹੀ ਇਸ ਮਨਹੂਸ ਪੁੱਤਰ ਨੇ ਆਪਣੀ ਮਾਂ ਨੂੰ ਤੇਲ ਲਾ ਕੇ ਅੱਗ ਲਾ ਦਿੱਤੀ। ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਵ੍ਰਿੱਧ ਮਾਤਾ ਦੇ ਪੁੱਤਰ ਨੇ ਦੱਸਿਆ ਕਿ ਉਸਦੇ ਵੱਡੇ ਭਰਾ ਤੇ ਭਰਜਾਈ ਨੂੰ ਮੇਰੀ ਮਾਤਾ ਵੱਲੋਂ ਕੁਝ ਸਾਲ ਪਹਿਲਾਂ ਬੇਦਖਲ ਕਰ ਦਿੱਤਾ ਗਿਆ ਸੀ, ਪਰ ਕੱਲ ਮੇਰੇ ਭਰਾ ਤੇ ਭਰਜਾਈ ਨੇ ਬਾਹਰੋਂ ਨਿਹੰਗ ਸਿੰਘ ਅਤੇ ਇੱਕ ਪਿੰਡ ਦੀ ਮਹਿਲਾ ਔਰਤ ਨਾਲ ਮਿਲ ਕੇ ਘਰ ਵਿੱਚ ਦਾਖਲ ਹੋ ਕੇ ਜ਼ਬਰਦਸਤੀ ਘਰ ਵਿੱਚ ਕੰਧ ਕੱਢਣ ਲੱਗ ਪਏ। ਜਦੋਂ ਮੇਰੀ ਮਾਤਾ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਜਿੱਥੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਮੇਰੀ ਮਾਤਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਮੇਰੀ ਮਾਤਾ ਦੇ ਉੱਪਰ ਪੈਟਰੋਲ ਪਾ ਕੇ ਅੱਗ ਲਾ ਦਿੱਤਾ ਗਿਆ। ਮੇਰੀ ਮਾਂ ਜਿਹੜੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ। ਇਸ ਮੌਕੇ ਤੇ ਵ੍ਰਿੱਧ ਮਾਤਾ ਦੇ ਪੁੱਤਰ ਦਾ ਕਹਿਣਾ ਹੈ ਕਿ ਉਹਨਾਂ ਪੰਜਾਬ ਪੁਲਿਸ ਦੇ ਉੱਚ ਅਫਸਰਾਂ ਤੋਂ ਇਹ ਨਾਲ ਨਾਲ ਹੈ ਜ਼ਿਲ੍ਹੇ ਦੇ ਅਫਸਰਾਂ ਨੂੰ ਵੀ ਫੋਨ ਲਗਾ ਕੇ ਸੂਚਨਾ ਦਿੱਤੀ, ਕੋਈ ਵੀ ਪੁਖਤਾ ਪ੍ਰਬੰਧ, ਕੋਈ ਵੀ ਪੁਖਤਾ ਕਾਰਵਾਈ ਨਹੀਂ ਹੋਈ। ਮੌਕੇ ਤੇ ਵ੍ਰਿੱਧ ਮਾਤਾ ਦੇ ਪੁੱਤਰ ਨੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਇੱਕ ਪਰਿਵਾਰਕ ਮੈਂਬਰ ਦੀ ਆਪਸ ਵਿੱਚ ਲੜਾਈ ਹੈ। ਕੁਛ ਉਹਦਾ ਬੱਚਾ ਜਿਹੜਾ ਸਰਬਜੀਤ ਨੇ ਕਾਫੀ ਉੱਨੀ ਸਾਲਾਂ ਤੋਂ ਕਹਿੰਦੀ ਮੈਂ ਬੇਦਖਲ ਕੀਤਾ ਤੇ ਉਹ ਘਰੇ ਇੱਕ ਉਹਦਾ ਨਿੱਜੀ ਤੌਰ ਤੇ ਇੱਕ ਦੀਵਾਰ ਬਣਾ ਰਿਹਾ ਸੀ ਤੇ ਕੁਛ ਪਿੰਡ ਦੀ ਇਹ ਪ੍ਰਧਾਨ ਗੁਰਮੀਤ ਸਿੰਘ ਦਾ ਨਾਂ ਲੈ ਰਹੀ। ਵੈਸੇ ਪੂਰੀ ਜਾਂਚ ਪੜਤਾਲ ਕਰ ਰਹੇ ਆ, ਬਿਆਨ ਲੈਣ ਗਏ ਸੀ। ਹਜੇ ਮਾਤਾ ਥੋੜੀ ਜਿਹੀ ਨਾ ਅਨਫਿਟ ਹੈ ਤੇ ਹੋ ਸਕਦਾ ਸਾਢੇ ਚਾਰ ਵਜੇ ਦੁਬਾਰਾ ਮੈਂ ਫੇਰ ਬਿਆਨ ਲੈਣ ਜਾਊਂਗਾ।
ਸਰ, ਕਿੰਨੀ ਕੁ ਜਲੀ ਹੈ ਥੋੜੀ ਮਾਤਾ?
ਕੁਛ ਨਾਰਮਲ ਹੈ, ਉਹਨੂੰ ਕੋਈ ਇੰਨੀ ਜ਼ਿਆਦਾ ਸੱਟ ਨਹੀਂ ਹੈਗੀ, ਉਹ ਪੰਦਰਾਂ ਵੀਹ ਪਰਸੈਂਟ ਹੈਗੀ, ਕੋਈ ਖਾਸ ਗੱਲ ਨਹੀਂ ਗੀ। ਡੂੰਘਾਈ ਨਾਲ ਜਾਵਾਂਗੇ ਕਿ ਜਾਂਚ ਪੜਤਾਲ ਕਰਾਂਗੇ ਵੀ ਕਿਹਨੇ ਇਹਨੂੰ ਇਹਨੂੰ ਅੱਗ ਲਾਈ ਹੈ।